Body builder Virender Ghumman ਸਾਡੇ ਵਿਚਕਾਰ ਨਹੀਂ ਰਹੇ। 9 ਅਕਤੂਬਰ 2025 ਨੂੰ ਆਖਰੀ ਸਾਹ ਲੈਂਦੇ ਨੇ ਔਰ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਦੁਪਹਿਰ 3 ਵਜੇ ਦੇ ਤਕਰੀਬਨ ਕੀਤਾ ਜਾਏਗਾ। ਔਰ ਇਸੇ ਦੌਰਾਨ ਇੱਕ ਪੋਸਟ ਸਾਹਮਣੇ ਆਈ ਹੈ ਜੋ ਵਰਿੰਦਰ ਘੁੰਮਣ ਦੇ ਵੱਲੋਂ ਆਖਰੀ ਵਾਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝੀ ਕੀਤੀ ਗਈ ਸੀ। ਇਸ ਪੋਸਟ ਨੂੰ ਪੜ੍ਹ ਕੇ ਹਰ ਕਿਸੇ ਦੀ ਅੱਖ ਨਮ ਹੋ ਰਹੀ ਹੈ। ਤਾਂ Body Builder Virender Ghumman ਦੇ ਸੰਸਕਾਰ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਆਖਰੀ ਵਾਰ ਜੋ ਪੋਸਟ ਸਾਂਝੀ ਕੀਤੀ ਸੀ, ਉਸ ਬਾਬਤ ਵੀ ਦੱਸਾਂਗੇ, ਪਰ ਦੱਸ ਦਈਏ ਕਿ ਅੱਜ ਦੁਪਹਿਰ 3 ਵਜੇ ਦੇ ਕਰੀਬ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਜਾਏਗਾ। ਤਾਂ ਬੀਤੇ ਦਿਨ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਹੀ ਦੋ ਵਾਰ ਹਾਰਟ ਅਟੈਕ ਆਂਦਾ ਹੈ ਵਰਿੰਦਰ ਘੁੰਮਣ ਨੂੰ ਤੇ ਉਸ ਮਗਰੋਂ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਜੰਮ ਕੇ ਹਸਪਤਾਲ ਦੇ ਵਿੱਚ ਹੀ ਹੰਗਾਮਾ ਕੀਤਾ ਜਾਂਦਾ ਹੈ। ਹਸਪਤਾਲ ਪ੍ਰਸ਼ਾਸਨ ਦੇ ਉੱਤੇ ਵੀ ਵੱਡੇ ਆਰੋਪ ਜ਼ਰੂਰ ਲਗਾਏ ਜਾਂਦੇ ਨੇ, ਪਰ ਅਜਿਹੇ ਦੇ ਵਿੱਚ ਅੰਤਿਮ ਯਾਤਰਾ ਬਾਰੇ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ ਕਿ ਵਰਿੰਦਰ ਸਿੰਘ ਘੁੰਮਣ ਦੀ ਜੋ ਬੀਤੇ ਦਿਨ 9 ਅਕਤੂਬਰ 2025 ਨੂੰ ਮੌਤ ਹੋਈ ਹੈ, ਤਾਂ ਅੰਤਿਮ ਸੰਸਕਾਰ ਦੀ ਮਿਤੀ 10 ਅਕਤੂਬਰ ਨੂੰ ਤੈਅ ਕੀਤੀ ਗਈ ਹੈ। ਦੁਪਹਿਰ 3 ਵਜੇ ਮਾਡਲ ਟਾਊਨ ਜਲੰਧਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਦੀਆਂ ਸਾਰੀਆਂ ਰਸਮਾਂ ਜਿਹੜੀਆਂ ਨੇ ਉਹ ਅਦਾ ਕੀਤੀਆਂ ਜਾਣਗੀਆਂ। ਔਰ ਆਖਰੀ ਪੋਸਟ ਬਾਰੇ ਜ਼ਿਕਰ ਕਰ ਲੈਂਦੇ ਹਾਂ ਜੋ ਵਰਿੰਦਰ ਘੁੰਮਣ ਦੇ ਵੱਲੋਂ ਸਾਂਝਾ ਕੀਤਾ ਗਿਆ ਸੀ ਆਪਣੀ ਫੇਸਬੁੱਕ ਦੇ ਉੱਤੇ, ਔਰ ਉਹ ਲਿਖਦੇ ਨੇ ਜਵੰਦਾ ਬ੍ਰਦਰ ਬਾਰੇ, RIP brother, Punjab ਅਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਹੈ, ਵਾਹਿਗੁਰੂ ਪਰਿਵਾਰ ਨੂੰ ਬਲ ਬਖਸ਼ੇ। ਤੁਸੀਂ ਸੋਚੋ ਕਿ ਜਿਹੜੇ ਪੰਜਾਬ ਦੇ ਸ਼ੇਰ ਨੇ ਇੱਕ ਦੂਜੇ ਸ਼ੇਰ ਬਾਰੇ ਲਿਖਿਆ ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ ਸੀ, ਮਿਊਜ਼ਿਕ ਇੰਡਸਟਰੀ ਨੂੰ ਜਿੱਥੇ ਬੜਾ ਵੱਡਾ ਘਾਟਾ ਪਿਆ ਸੀ ਜਵੰਦੇ ਦੇ ਜਾਣ ਤੋਂ ਬਾਅਦ, ਤਾਂ ਹੁਣ ਇੱਕ ਹੋਰ ਵੱਡਾ ਸਦਮਾ ਵਰਿੰਦਰ ਘੁੰਮਣ ਦੀ ਮੌਤ ਤੋਂ ਬਾਅਦ ਹੋਇਆ। ਆਖਿਰਕਾਰ ਕਿਸ ਤਰੀਕੇ ਦੀ ਪੰਜਾਬ ਦੇ ਵਿੱਚ ਮੌਤਾਂ ਦੀ ਝੜੀ ਲੱਗੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਨਾਮੀ ਸ਼ਖਸੀਅਤਾਂ ਦੀ ਮੌਤ ਹੋ ਰਹੀ ਹੈ, ਕਿਸੇ ਦੀ ਹਾਦਸੇ ਦੇ ਵਿੱਚ ਤਾਂ ਕਦੇ ਕਿਸੇ ਦੀ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋਣਾ ਕਿਤੇ ਨਾ ਕਿਤੇ ਬਹੁਤ ਵੱਡਾ ਸਦਮਾ ਪੰਜਾਬ ਦੇ ਲੋਕਾਂ ਨੂੰ ਦਿੰਦਾ। ਪਰ ਵਰਿੰਦਰ ਘੁੰਮਣ ਦੀ ਆਖਰੀ ਪੋਸਟ ਜਿਹੜੀ ਹੈ ਅੱਖਾਂ ਦੇ ਵਿੱਚ ਹੰਝੂ ਲਿਆਂਦੀ ਹੈ ਕਿ ਉਹ ਜਵੰਦਾ ਵੀਰ ਨੂੰ ਆਖਰੀ ਵਾਰ ਵੀ ਯਾਦ ਕਰ ਰਿਹਾ ਸੀ ਤਾਂ ਪੋਸਟ ਉਹਨਾਂ ਨੇ ਪਾਈ ਸੀ। ਨਹੀਂ ਪਤਾ ਸੀ ਕਿ ਕੁਝ ਦਿਨਾਂ ਬਾਅਦ ਉਹਨਾਂ ਦੀ ਇਸ ਤਰੀਕੇ ਦੇ ਨਾਲ ਇਲਾਜ ਦੇ ਦੌਰਾਨ ਮੌਤ ਹੋ ਜਾਵੇਗੀ। ਤਾਂ ਅੱਜ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਦੁਪਹਿਰ 3 ਵਜੇ। ਔਰ ਤੁਸੀਂ ਦੇਖੋ, ਬਹੁਤ ਵਧੀਆ ਨੇਚਰ ਸੁਭਾਅ ਦੇ ਵਰਿੰਦਰ ਘੁੰਮਣ ਸਨ। ਕਿਹਾ ਜਾਂਦਾ ਹੈ ਕਿ ਉਹ ਕ੍ਰਿਕਟਰ ਵੀ ਬਣਨਾ ਚਾਹੁੰਦੇ ਸਨ, ਪਰ ਬਾਡੀ ਬਿਲਡਰ ਦੇ ਰਸਤੇ ਦੇ ਉੱਤੇ ਚੱਲ ਜਾਂਦੇ ਨੇ। HeManOfIndia the title ਉਹਨਾਂ ਨੂੰ ਖਿਤਾਬ ਉਹਨਾਂ ਨੂੰ ਮਿਲਿਆ ਸੀ। ਸਲਮਾਨ ਖਾਨ ਵਰਗੇ ਵੱਡੇ ਦਿੱਗਜ ਕਲਾਕਾਰਾਂ ਦੇ ਨਾਲ ਉਹ ਕੰਮ ਕਰ ਚੁੱਕੇ ਨੇ, ਮਿਸਟਰ ਇੰਡੀਆ ਦਾ ਤਾਜ ਜਿੱਤ ਚੁੱਕੇ ਨੇ। ਔਰ ਤੁਸੀਂ ਦੇਖੋ ਕਿ ਵਾਧੂ ਉਮਰ ਨਹੀਂ ਸੀ, ਬਹੁਤ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦਾ ਦੇਹਾਂਤ ਹੋ ਗਿਆ। ਔਰ ਜੇ ਉਹਨਾਂ ਦੀ ਹਾਈਟ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਚਰਚਾ 'ਚ ਰਹਿੰਦੀ ਸੀ, 6.2 ਫੁੱਟ ਦੀ ਹਾਈਟ ਸੀ। ਔਰ ਤੁਸੀਂ ਦੇਖੋ 2009 ਦੇ ਵਿੱਚ ਵੀ ਉਹ ਮਿਸਟਰ ਇੰਡੀਆ ਦਾ ਖਿਤਾਬ ਆਪਣੇ ਨਾਮ ਕਰਦੇ ਨੇ। ਤਾਂ ਇੱਕ ਬਹੁਤ ਵੱਡਾ ਚਿਹਰਾ ਸਨ ਬਾਡੀ ਬਿਲਡਿੰਗ ਦੀ ਲਾਈਨ ਦੇ ਵਿੱਚ ਕਹਿ ਲਓ ਵਰਿੰਦਰ ਘੁੰਮਣ। ਔਰ ਉਹਨਾਂ ਦੇ ਜਾਣ ਤੋਂ ਬਾਅਦ ਇਹ ਬਹੁਤ ਵੱਡਾ ਸਦਮਾ ਜਿਹੜਾ ਹੈ ਪੰਜਾਬੀਆਂ ਨੂੰ ਲੱਗਿਆ। ਹਲੇ ਜਵੰਦੇ ਦੀ ਮੌਤ ਤੋਂ, ਸਦਮੇ ਤੋਂ ਅਸੀਂ ਬਾਹਰ ਨਹੀਂ ਸੀ ਆਏ, ਪਰ ਉੱਥੇ ਹੀ ਦੂਜਾ ਝਟਕਾ ਵਰਿੰਦਰ ਘੁੰਮਣ ਦੀ ਇਸ ਖਬਰ ਨੇ ਹਰ ਕਿਸੇ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਕਿ ਆਖਿਰਕਾਰ ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ ਕਿ ਅਜਿਹੇ ਗੱਭਰੂ ਜਵਾਨ ਮੁੰਡੇ ਇੱਕੋ ਬਾਅਦ ਇੱਕ ਤੁਰਦਾ ਜਾ ਰਿਹਾ ਔਰ ਸਾਨੂੰ ਅਲਵਿਦਾ ਆਖਦਾ ਜਾ ਰਿਹਾ। ਤਾਂ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆਂਦੀ ਹੈ। ਔਰ 9 ਅਕਤੂਬਰ ਉਹ ਮਾੜਾ ਦਿਨ ਪੰਜਾਬ ਦੇ ਲਈ, ਜਦੋਂ ਇੱਕ ਪਾਸੇ ਸੰਸਕਾਰ ਕੀਤਾ ਜਾਂਦਾ ਹੈ ਰਾਜਵੀਰ ਜਵੰਦਾ ਦਾ, ਤਾਂ ਦੂਜੇ ਪਾਸੇ ਦੇਰ ਰਾਤ ਖਬਰ ਆਂਦੀ ਹੈ Body Builder Virender Ghumman ਦੀ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੁੰਦੀ ਹੈ। ਤਾਂ ਅੱਜ ਉਹਨਾਂ ਦਾ ਸੰਸਕਾਰ 3 ਵਜੇ ਕੀਤਾ ਜਾਏਗਾ।